ਕਿਉਂ ਕਰਨੀ ਪੈਂਦੀ ਹੈ ਕਿਸਾਨਾਂ ਦੇ ਉਤਪਾਦਾਂ ਨੂੰ ਤਰਸ ਦੇ ਆਧਾਰ ਤੇ ਖਰੀਦਣ ਦੀ ਬੇਨਤੀ? ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਅੱਜ ਅਸੀਂ ਨਾ ਇੱਕ ਵਿਸ਼ਾ ਲੈ ਕੇ ਆਏ ਹਾਂ ਕਿਸਾਨਾਂ ਦੇ ਨਾਲ ਸੰਬੰਧਿਤ। ਕਿਸਾਨਾਂ ਦੇ ਨਾਲ ਸੰਬੰਧਿਤ ਨਾ ਵਿਸ਼ਾ ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਨੋਟ ਕੀਤਾ ਹੋਣਾ ਕਿ ਇੱਕ ਪਾਸੇ ਤਾਂ ਕਿਸਾਨਾਂ ਨੂੰ ਕਿਹਾ ਜਾਂਦਾ ਹੈ ਅੰਨਦਾਤਾ, ਕਿ ਇਹ ਸਾਡੇ ਲਈ ਜਿਹੜਾ ਹੈ ਉਹ ਅੰਨ ਦਾ ਭੰਡਾਰ ਪੈਦਾ ਕਰਦੇ ਨੇ ਤੇ ਸਾਡੇ ਲਈ ਅੰਨਦਾਤਾ ਨੇ। ਇਹਨੂੰ ਮਤਲਬ ਕਈ ਜਗ੍ਹਾ ਤੇ ਤਾਂ ਰੱਬ ਦਾ ਰੂਪ ਵੀ ਦਿੱਤਾ ਜਾਂਦਾ ਕਿ ਜਿਹੜਾ ਸਾਨੂੰ ਅੰਨ ਉਗਾ ਕੇ ਦਿੰਦਾ ਹੈ, ਉਹ ਉਹ ਸਾਡਾ ਜਿਹੜਾ ਹੈ ਉਹ ਅੰਨਦਾਤਾ ਹੈ, ਸਾਨੂੰ ਇਸੇ ਤੋਂ ਹੀ ਖਾਣ ਪੀਣ ਨੂੰ ਮਿਲਦਾ। ਤੇ ਦੂਜੇ ਪਾਸੇ ਕੀ ਹੁੰਦਾ ਹੈ ਕਿ ਬਹੁਤ ਵਾਰ ਮੈਂ ਦੇਖਿਆ ਕਿ ਕਈ ਜਗ੍ਹਾ ਤੇ ਕਈ ਵਾਰ ਬੇਨਤੀ ਕੀਤੀ ਜਾਂਦੀ ਹੈ ਕਿ ਕਿਰਪਾ ਕਰਕੇ ਜੀ ਕਿਸਾਨਾਂ ਤੋਂ ਖਰੀਦਿਆ ਕਰੋ ਜੀ, ਕਿਸਾਨ ਸਾਡੇ ਲਈ ਇਹ ਕਰਦੇ ਆ, ਕਿਸਾਨ ਸਾਡੇ ਲਈ ਉਹ ਕਰਦੇ ਆ, ਤੁਸੀਂ ਬਾਕੀਆਂ ਨੂੰ ਛੱਡ ਕੇ, ਵੱਡੇ ਵੱਡੇ ਸਟੋਰਾਂ ਨੂੰ, ਮਾਲਸ ਨੂੰ ਛੱਡ ਕੇ ਕਿਸਾਨਾਂ ਤੋਂ ਖਰੀਦਿਆ ਕਰੋ ਜੀ। ਮਤਲਬ ਉੱਥੇ ਨਾ ਮੈਨੂੰ ਕਿਤੇ ਨਾ ਕਿਤੇ ਜਾ ਕੇ ਇਹ ਮਹਿਸੂਸ ਹੁੰਦਾ ਕਿ ਕੀ ਮਤਲਬ ਕਿਵੇਂ ਅਸੀਂ ਇਹਨੂੰ ਤਰਸ ਦਾ ਆਧਾਰ ਜਾਂ ਕਿਉਂ ਬਣਾਇਆ ਹੋਇਆ। ਦੇਖੋ, ਕਿਸਾਨਾਂ ਦਾ ਜੋ ਕਿਸਾਨ ਉਤਪਾਦ ਉਗਾਉਂਦੇ ਆ, ਉਹ ਉਹਨਾਂ ਨੂੰ ਕਿਤੇ ਹੋਰ ਜਾ ਕੇ ਤਾਂ ਤਿਆਰ ਨਹੀਂ ਕਰਦੇ, ਵਿੱਚ ਵਿਚਾਲੇ ਕੁਝ ਵੀ ਨਹੀਂ ਹੈ। ਤਾਂ ਇਹਦਾ ਮਤਲਬ ਇਹ ਹੈ ਕਿ ਕਿਸਾਨਾਂ ਦੇ ਕੋਲ ਜਿਹੜੀ ਵੀ ਚੀਜ਼ ਹੈ ਉਹ ਆਮ ਕਿਤੇ ਜਿਹੜੀ ਚੀਜ਼ ਮਿਲਦੀ ਹੈ ਉਹਦੇ ਨਾਲੋਂ ਪਿਓਰ ਹੈ, ਉਹਦੇ ਨਾਲੋਂ ਘੱਟੋ ਘੱਟ ਪਿਓਰ ਹੈ, ਕਿਉਂਕਿ ਉਹਦੇ 'ਚ ਕੋਈ ਮਿਲਾਵਟ ਨਹੀਂ ਹੈ। ਉਹਦੇ 'ਚ ਕੀ ਹੈ ਕਿ ਜਿਵੇਂ ਹੀ ਉਹਨੇ ਖੇਤ 'ਚੋਂ ਉਗਾਈ ਤੇ ਉਹ ਸਿੱਧੀ ਡਾਇਰੈਕਟ ਤੁਹਾਨੂੰ ਦੇ ਸਕਦਾ। ਤਾਂ ਉੱਥੇ ਜਾ ਕੇ ਮਤਲਬ ਇਸ ਚੀਜ਼ ਨੂੰ ਐਵੇਂ ਕਿਉਂ ਇੱਕ ਉਭਾਰਿਆ ਜਾਂਦਾ ਕਿ ਕਿਰਪਾ ਕਰਕੇ ਕਿਸਾਨਾਂ ਤੋਂ ਖਰੀਦਿਆ ਕਰੋ ਜੀ? ਮੈਨੂੰ ਇਹ ਗੱਲ ਅੱਜ ਤੱਕ ਸਮਝ ਨਹੀਂ ਆਈ। ਤੇ ਮੈਨੂੰ ਕਿਤੇ ਨਾ ਕਿਤੇ ਜਾ ਕੇ ਇਹ ਫਰਕ ਲੱਗਦਾ ਫਿਰ ਕਿ ਕਿਸਾਨਾਂ ਨੂੰ ਜਦੋਂ ਜਦੋਂ ਫਸਲ ਬੀਜਦੇ ਆ ਉਹ ਤੇ ਜਦੋਂ ਫਸਲ ਆਉਂਦੀ ਹੈ ਤਾਂ ਉਹ ਇੰਨੀ ਮਾਤਰਾ ਦੇ, ਇਹਦੇ 'ਚ ਮੈਂ ਡਿਮਾਂਡ ਤੇ ਸਪਲਾਈ ਦਾ ਵੀ ਇੱਕ ਜਿਹੜਾ ਕਸੂਰ ਮੰਨਦਾ ਜਾਂ ਸਿਸਟਮ ਦੇ ਵਿੱਚ ਜਿਹੜਾ ਕਸੂਰ ਬਣਦਾ, ਉਹ ਕਿਵੇਂ ਬਣਦਾ ਕਿ ਜਿਸ ਵਕਤ ਕਿਸਾਨਾਂ ਦੀ ਫਸਲ ਆਉਂਦੀ ਹੈ ਤਾਂ ਸਾਰੇ ਪੰਜਾਬ ਦੇ ਕਿਸਾਨਾਂ ਦੀ ਫਸਲ ਇੱਕੋ ਹੀ ਸਮੇਂ ਤੇ ਆਉਂਦੀ ਹੈ। ਇੱਕੋ ਹੀ ਸਮੇਂ ਤੇ ਆਉਣ ਦੇ ਕਾਰਨ ਜਿਹੜੀ ਸਪਲਾਈ ਹੈ ਉਹ ਵੱਧ ਜਾਂਦੀ ਹੈ ਬਹੁਤ ਜ਼ਿਆਦਾ ਤੇ ਡਿਮਾਂਡ ਉਹਦੀ ਉਨੀ ਹੁੰਦੀ ਨਹੀਂ, ਇਸ ਕਰਕੇ ਉਹਨਾਂ ਨੂੰ ਸਹੀ ਮੁੱਲ ਜਿਹੜਾ ਉਹ ਨਹੀਂ ਮਿਲਦਾ। ਤਾਂ ਮੈਂ ਕਿਤੇ ਨਾ ਕਿਤੇ ਜਾ ਕੇ ਬੇਨਤੀ ਲੋਕਾਂ ਨੂੰ ਵੀ ਇਹ ਗੱਲ ਕਰੂੰਗਾ ਵੀ ਬੇਸ਼ੱਕ ਠੀਕ ਹੈ ਕਿਸਾਨਾਂ ਨੂੰ ਵਿਚਾਰਿਆਂ ਨੂੰ ਇੰਨੀ ਜ਼ਿਆਦਾ ਮਾਰਕੀਟਿੰਗ ਨਹੀਂ ਆਉਂਦੀ, ਉਹ ਡਿਮਾਂਡ ਸਪਲਾਈ ਦਾ ਨਿਯਮ ਇਹ ਉਹ, ਉਹਨਾਂ ਨੂੰ ਤਾਂ ਇੰਨਾ ਕੁ ਪਤਾ ਕਿ ਫਸਲ ਵਧੀਆ ਢੰਗ ਨਾਲ ਉਗਾਉਣੀ ਕਿਵੇਂ ਹੈ। ਸੋ ਉਹਨਾਂ ਨੂੰ ਨਾ ਸਾਡੇ ਵੱਲੋਂ ਇਹ ਨਾ ਕਿਹਾ ਜਾਵੇ ਕਿਸੇ ਨੂੰ ਵੀ, ਬਜਾਏ ਇਸ ਦੇ ਕਿ ਲੋਕਾਂ ਨੂੰ ਇਹ ਕਿਹਾ ਜਾਵੇ ਤਰਸ ਦੇ ਆਧਾਰ ਤੇ ਕਿ ਤੁਸੀਂ ਕਿਰਪਾ ਕਰਕੇ ਕਿਸਾਨਾਂ ਤੋਂ ਖਰੀਦੋ, ਉੱਥੇ ਸਾਨੂੰ ਕਿਸਾਨਾਂ ਨੂੰ ਜਿਹੜਾ ਹੈ ਉਹ ਜਾਗਰੂਕ ਕਰਨ ਦੀ ਲੋੜ ਹੈ ਕਿ ਉਹ ਆਪਣੀ ਫਸਲ ਦਾ ਜਿਹੜਾ ਮੁੱਲ ਹੈ ਉਹ ਕਿਵੇਂ ਲੈ ਸਕਦੇ ਆ, ਕਿਵੇਂ ਉਹ ਮਾਰਕੀਟਿੰਗ ਕਰ ਸਕਦੇ ਆ ਜਾ ਕੇ, ਕਿੱਥੇ ਉਹਨਾਂ ਨੂੰ ਵੇਚਣਾ ਚਾਹੀਦਾ। ਤੇ ਸਾਨੂੰ ਅਸੀਂ ਕਿਉਂ ਨਾ ਮੋਟੀਵੇਟ ਕਰੀਏ ਕਿਸਾਨਾਂ ਨੂੰ, ਕਿਉਂ ਨਾ ਉਹਨਾਂ ਦਾ ਹੌਸਲਾ ਅਫਜ਼ਾਈ ਕਰੀਏ ਕਿ ਉਹ ਕਿਵੇਂ ਕਰ ਸਕਦੇ ਆ। ਸੋ ਮੈਨੂੰ ਲੱਗਦਾ ਕਿ ਆਪਾਂ ਸਾਰੇ ਆਓ ਮਿਲ ਕੇ ਇਹ ਹੰਭਲਾ ਮਾਰੀਏ ਕਿ ਕਿਸਾਨਾਂ ਨੂੰ ਵਿਚਾਰੇ ਨਾ ਬਣਾਈਏ ਕਿ ਉਹ ਵਿਚਾਰੇ ਆ, ਤੇ ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਨਾਲ ਆਪਾਂ ਮੋਟੀਵੇਟ ਕਰੀਏ ਕਿਸਾਨਾਂ ਨੂੰ ਜਿਹੜਾ, ਕਿਉਂਕਿ ਕਿਸਾਨ, ਮੈਂ ਤੁਹਾਨੂੰ ਫੇਰ ਇਹੀ ਗੱਲ ਕਹੂੰਗਾ ਵੀ ਕਿਸਾਨ ਨੂੰ ਜਿਹੜਾ ਹੈ ਉਹ ਪਤਾ ਨਹੀਂ ਕਿਉਂ, ਜਾਂ ਤਾਂ ਇਹ ਹੈ ਵੀ ਕਿਸਾਨ ਤੋਂ ਜਦੋਂ ਕੋਈ ਬੈਨੀਫਿਟ ਲੈਣਾ ਜਾਂ ਕੋਈ ਆਪਾਂ ਨੂੰ ਲੱਗਦਾ ਹੈ ਕਿ ਕਿਸਾਨਾਂ ਤੋਂ ਫਾਇਦਾ ਲੈਣਾ ਕੋਈ, ਉਹਨੂੰ ਕਿਸਾਨ ਤਾਂ ਜੀ ਅੰਨਦਾਤਾ ਹੈ, ਕਿਸਾਨ ਤਾਂ ਰੱਬ ਰੂਪ ਹੈ, ਕਿਸਾਨ ਸਾਰਿਆਂ ਦਾ ਢਿੱਡ ਭਰਦਾ ਹੈ, ਦੇਸ਼ ਦਾ ਢਿੱਡ ਭਰਦਾ, ਫਲਾਣਾ ਕਰਦਾ, ਇਹ ਕਰਦਾ, ਉਹ ਕਰਦਾ, ਪਤਾ ਨਹੀਂ ਕਿਉਂ ਇਹ ਇਹ ਗੱਲ ਕੀਤੀ ਜਾਂਦੀ ਹੈ। ਤੇ ਜਦੋਂ ਉਹਨਾਂ ਦਾ ਫਾਇਦਾ, ਕਿਸੇ ਦਾ ਵੀ ਫਾਇਦਾ ਪੂਰਾ ਹੋ ਜਾਂਦਾ ਤੇ ਉਦੋਂ ਜਾ ਕੇ ਫਿਰ ਕਿਸਾਨਾਂ ਦਾ ਜਿਹੜਾ ਉਹ ਉਹ ਤਰਸ ਦੇ ਅਧਾਰ ਤੇ ਹੋ ਜਾਂਦੇ, ਵਿਚਾਰੇ ਕਿਸਾਨ ਕੀ ਕਰਨ, ਕਿਸਾਨ ਵਿਚਾਰਾ ਕੀ ਕਰੇ। ਤੇ ਇਹਦੇ ਚ ਮਤਲਬ ਮੈਨੂੰ ਨਾ ਪਤਾ ਨਹੀਂ ਮੈਨੂੰ ਪਤਾ ਨਹੀਂ ਮੈਨੂੰ ਇਹ ਗੱਲ ਸਮਝ ਨਹੀਂ ਆ ਰਹੀ। ਮੈਂ ਮੇਰੇ ਖਿਆਲ ਦੇ ਨਾਲ ਸਾਨੂੰ ਕਿਤੇ ਨਾ ਕਿਤੇ ਜਾ ਕੇ ਜਿਹੜਾ ਕਿਸਾਨ ਹੈ ਸਾਡੇ, ਉਹਨਾਂ ਨੂੰ ਮੋਟੀਵੇਟ ਕਰਨਾ ਚਾਹੀਦਾ, ਉਹਨਾਂ ਨੂੰ ਜਾਗਰੂਕ ਕਰਨ ਦੇ ਨਾਲ ਹੀ ਇਹ ਸਾਰੀ ਗੱਲ ਬਣਦੀ ਹੈ। ਸੋ ਮੇਰੀ ਬੇਨਤੀ ਸਾਰਿਆਂ ਨੂੰ ਇਹੀ ਹੈ ਕਿ ਵਿਚਾਰੇ ਬਣਾ ਕੇ ਨਾ ਇਹਨਾਂ ਦਾ ਜਿਹੜਾ ਉਤਪਾਦ ਹੈ ਉਹਨੂੰ ਵਿਚਾਰੇ ਬਣਾ ਕੇ ਖਰੀਦਣ ਦੀ ਬਜਾਏ ਆਪਾਂ ਉਹਨਾਂ ਦੀਆਂ ਕੁਆਲਿਟੀਆਂ ਦੱਸੋ ਕਿ ਕਿਸਾਨਾਂ ਤੋਂ ਅਗਰ ਸਿੱਧੇ ਖਰੀਦਣ ਦਾ ਇਹ ਫਾਇਦਾ ਤੁਹਾਨੂੰ, ਕਿਸਾਨਾਂ ਤੋਂ ਸਿੱਧੇ ਖਰੀਦਣ ਦਾ ਇਹ ਬੈਨੀਫਿਟ ਹੈ। ਲੋਕਾਂ ਨੂੰ ਇਹ ਲੱਗੇ ਕਿ ਕਿਸਾਨਾਂ ਤੋਂ ਅਗਰ ਅਸੀਂ ਨਹੀਂ ਖਰੀਦਾਂਗੇ ਤਾਂ ਸਾਨੂੰ ਕਿਤੇ ਨੁਕਸਾਨ ਹੋਊਗਾ। ਤਾਂ ਕਿਤੇ ਨਾ ਕਿਤੇ ਜਾ ਕੇ ਸਾਨੂੰ ਇਸ ਚੀਜ਼ ਦੇ ਵੱਲ ਆਉਣਾ ਪੈਣਾ ਤੇ ਕਿਸਾਨਾਂ ਦੇ ਤੋਂ ਖਰੀਦਣ ਦੇ ਫਾਇਦੇ ਦੱਸੇ ਜਾਣ, ਨਾ ਕਿ ਤਰਸ ਦੇ ਅਧਾਰ ਤੇ ਕਿਹਾ ਜਾਵੇ ਕਿਰਪਾ ਕਰਕੇ ਕਿਸਾਨਾਂ ਤੋਂ ਵਿਚਾਰਿਆਂ ਤੋਂ ਖਰੀਦੋ। ਸੋ ਕਿਰਪਾ ਕਰਕੇ ਇਹਦੇ ਵੱਲ ਜ਼ਰੂਰ ਧਿਆਨ ਦੇਣਾ ਆਪਾਂ ਨੇ। ਆਓ ਰਲ ਮਿਲ ਕੇ ਸਾਡੇ ਕਿਸਾਨਾਂ ਨੂੰ ਜਾਗਰੂਕ ਕਰੀਏ ਤੇ ਉਹਨਾਂ ਨੂੰ ਦੱਸੀਏ ਕਿ ਉਹ ਕਿਵੇਂ ਕਾਮਯਾਬ ਹੋ ਸਕਦੇ ਆ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।